ਕਈ ਵਾਰ ਅਸੀਂ ਲੰਗਰ ਲਾ ਕੇ ਚੌੜੇ ਹੋਈ ਫਿਰਦੇ ਆ, ਸਾਡਾ ਲੰਗਰ ਹੈ ਭਾਈ ਸਾਹਿਬ। ਮੈਂ ਸ਼ਹੀਦੀ ਦਿਹਾੜਿਆਂ ਤੇ ਵੇਖਣਾ ਉੱਥੇ ਬਹੁਤੇ ਬੰਦੇ, ਚਲੋ ਮਹਾਰਾਜ ਉਹਨਾਂ ਦੀ ਸੇਵਾ ਸਫਲ ਕਰਨ। ਕਈ ਵਾਰ ਹੁੰਦਾ ਜੀ ਸਾਡੇ ਲੰਗਰ ਤੇ ਇੱਕ ਵਾਰ ਆਇਓ ਭਾਈ ਸਾਹਿਬ, ਤੇ ਮੈਂ ਕਹਿੰਦਾ ਹੁੰਦਾ ਮਨੋ ਤੁਹਾਡਾ ਕਾਹਦਾ ਲੰਗਰ ਹੋਏ? ਠੀਕ ਹੈ, ਅੱਜ ਅਸੀਂ ਡਰੰਮਾਂ ਦੇ ਡਰੰਮ ਭਰ ਕੇ ਕਾਜੂ ਬਦਾਮਾਂ ਵਾਲੇ ਦੁੱਧ ਪਿਲਾ ਦਾਂਗੇ, ਪਰ ਇੱਕ ਗੱਲ ਯਾਦ ਰੱਖਿਓ, ਦੋ ਗਲਾਸ ਦੁੱਧ ਦੇ ਬਾਬਾ ਮੋਤੀ ਰਾਮ ਮਹਿਰਾ ਪਿਲਾ ਗਿਆ, ਉਹਦੇ ਬਰਾਬਰ ਦੁਨੀਆ ਦਾ ਕੋਈ ਲੰਗਰ ਨਹੀਂ ਹੋ ਸਕਦਾ। ਪਤਾ ਕਿਉਂ? ਉਹਨੂੰ ਦੋ ਗਲਾਸ ਦੁੱਧ ਦੇ ਬਹੁਤ ਮਹਿੰਗੇ ਪਏ ਨੇ। ਉਹਨੇ ਆਪਣਾ ਚਾਰ ਸਾਲ ਦਾ ਬੱਚਾ ਸਮੇਤ ਪਰਿਵਾਰ ਕੁੱਲੂ ਵਿੱਚ ਪੀੜਿਆ ਗਿਆ, ਉਹਨੂੰ ਦੋ ਗਲਾਸ ਦੁੱਧ ਦੇ ਬੜੇ ਮਹਿੰਗੇ ਪੈ ਗਏ। ਸੱਜਣੋ, ਆਪਾਂ ਕੁਇੰਟਲਾਂ ਦੇ ਕੁਇੰਟਲ ਦੁੱਧ ਪਿਲਾ ਕੇ ਬਾਬੇ ਮੋਤੀ ਰਾਮ ਮਹਿਰੇ ਦੇ ਬਰਾਬਰ ਨਹੀਂ ਹੋ ਸਕਦੇ। ਕਦੇ ਨਾ ਕਹੋ ਕਿ ਸਾਡਾ ਲੰਗਰ ਵੇਖਿਓ ਜੀ ਅਸੀਂ ਲਾਇਆ, ਉੱਧਰ ਆਇਓ, ਸਾਡਾ ਨਹੀਂ ਹੈ। ਸਿੱਖ ਅੰਦਰੋਂ ਕਵੇ ਉਹ ਗੁਰੂ ਦਾ ਲੰਗਰ ਹੈ, ਚਿੱਤ ਵਿੱਚ ਮੈਂ ਨਾ ਆਵੇ ਕਦੇ।